ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ, ਆਪ ਸਭ ਦੇ ਸਿਤਾਰੇ, ਗ੍ਰਹਿ ਤੇ ਅੱਜ ਦਾ ਦਿਨ। ਅੱਜ ਦਾ ਦਿਨ ਕਿਉਂ, ਆਉਣ ਵਾਲਾ ਵੀਹ ਸੌ ਚੌਵੀ ਬਹੁਤ ਹੀ ਸ਼ੁਭ ਜਾਵੇ, ਕਿਉਂਕਿ ਅੱਜ ਆਪਾਂ ਜਾਣਾਂਗੇ ਧਨੂ ਰਾਸ਼ੀ ਵਾਲਿਆਂ ਦਾ ਇਹ ਸਾਲ ਕਿਸ ਤਰ੍ਹਾਂ ਦਾ ਜਾਏਗਾ। ਸਿਤਾਰਿਆਂ ਨੂੰ ਸਮਝਣਾ, ਸਿਤਾਰਿਆਂ ਅਨੁਸਾਰ ਚੱਲਣਾ ਬਹੁਤ ਜ਼ਿਆਦਾ ਸਮਝਦਾਰੀ ਵਾਲੀ ਗੱਲ ਹੈ। ਹੁਣ ਸਮਝਦਾਰੀ ਇੱਥੇ ਇਹ ਆ ਕਿ ਅਸੀਂ ਜ਼ਿੰਦਗੀ ਦੇ ਵਿੱਚ ਜੋ ਦੁਨੀਆਦਾਰੀ ਚ ਆਏ ਆ ਤਾਂ ਦਿਨ ਤਾਂ ਕੱਟਣੇ ਆ, ਵਕਤ ਵੀ ਕੱਟਣਾ ਹੈ, ਤੇ ਵਕਤ ਸੌਖਾ ਪਿਆਰ ਨਾਲ, ਆਪਣਿਆਂ ਨਾਲ, ਚੰਗੇ ਤਰੀਕੇ ਨਾਲ, ਮਿਹਨਤ ਅਨੁਸਾਰ ਫਲ ਲੱਗੇ ਹੋਣ ਉਹ ਦਰਖਤ ਨੂੰ, ਤਾਂ ਉਹ ਦਰਖਤ ਨੇ ਝੂਲ ਕੇ ਆਪਣੇ ਟਾਈਮ ਅੱਛਾ ਕੱਢ ਜਾਣਾ। ਪਰ ਇਹ ਕੀ ਗੱਲ ਹੋਈ, ਮਿਹਨਤ ਵੀ ਕੀਤੀ, ਕੰਮ ਵੀ ਕੀਤਾ ਤੇ ਐਂਡ 'ਚ ਆ ਕੇ ਪਤਾ ਚੱਲਿਆ ਰਸਤਾ ਹੀ ਗਲਤ ਸੀ। ਲੈ ਸ਼ੌਂਕ ਤੇ ਹੋਰ ਸੀ ਤੇ ਕੰਮ ਸਾਰੀ ਉਮਰ ਹੋਰ ਕਰਦੇ ਰਹੇ। ਕਿਹਨੂੰ ਮਾਰ ਕੇ? ਮਨ ਨੂੰ, ਦਿਮਾਗ ਦੀਆਂ ਤਰੰਗਾਂ ਨੂੰ ਮਾਰ ਕੇ। ਕਿਹਦੇ ਲਈ? ਦੁਨੀਆਦਾਰੀ ਲਈ, ਹਨਾ। ਬਹੁਤ ਚੀਜ਼ਾਂ ਹੁੰਦੀਆਂ ਨੇ ਜੋ ਅਸੀਂ ਆਪਣੇ ਪਰਿਵਾਰ ਲਈ ਤੇ ਆਪਣਿਆਂ ਲਈ ਸਿਰਫ ਇਸ ਲਈ ਢੱਕ ਕੇ ਰੱਖਦੇ ਹਾਂ ਕਿ ਕਿਤੇ ਐ ਨਾ ਹੋ ਜੇ, ਕਿ ਕਿਤੇ ਐ ਨਾ ਹੋ ਜੇ। ਆਪਣੇ ਸਿਤਾਰਿਆਂ ਨੂੰ ਸਮਝ ਕੇ ਜਿਸ ਤਰ੍ਹਾਂ ਦਾ ਤੁਹਾਨੂੰ ਕੁਦਰਤ ਨੇ ਪੈਦਾ ਕੀਤਾ ਹੈ, ਜਿਸ ਤਰ੍ਹਾਂ ਦੀ ਉਸਨੇ ਤੁਹਾਡੀ ਸੋਚ ਬਣਾਈ ਹੈ, ਅਗਰ ਤੁਸੀਂ ਉਸ ਅਨੁਸਾਰ ਆਪਣੀ ਜ਼ਿੰਦਗੀ ਜਿਉਂਦੇ ਹੋ ਤਾਂ ਸੱਚ ਜਾਣੋ ਜ਼ਿੰਦਗੀ 'ਚ ਦੁੱਖ ਤਾਂ ਆਉਣੇ ਆ। ਆਪਾਂ ਇਹ ਨਹੀਂ ਕਹਿੰਦੇ ਦੁੱਖ ਹੁੰਦੇ ਨਹੀਂ, ਨਾ ਜੀ ਨਾ, ਇਹ ਤੇ ਗੱਲ ਹੀ ਕਹਿਣੀ ਗਲਤ ਆ। ਦੁੱਖ ਤੇ ਸੁੱਖ ਦਿਨ ਰਾਤ ਦੀ ਤਰ੍ਹਾਂ ਚੱਲਦੇ ਆ। ਤਾਂ ਆਪਾਂ ਐਵੇਂ ਆਪਾਂ ਇਹ ਨਹੀਂ ਕਹਿੰਦੇ ਕਿ ਆਪਣੇ ਗ੍ਰਹਿ ਸਹੀ ਕਰ ਲਓ, ਸਿਤਾਰੇ ਸਹੀ ਕਰ ਲਓ, ਦੁੱਖ ਖਤਮ ਹੋ ਜਾਣਗੇ। ਖਤਮ ਕੁਝ ਨਹੀਂ ਹੁੰਦਾ। ਕੀ ਹੁੰਦਾ ਹੈ? ਉਸਨੂੰ ਬੈਲੈਂਸ ਕੀਤਾ ਜਾ ਸਕਦਾ ਹੈ। ਹੁਣ ਇਹ ਹੈ ਜਿਹਨੂੰ ਫੋਲੋ, ਜਿਹਨੂੰ ਦੇਖੋ, ਮੈਂ ਜੀ ਬੜਾ ਦੁਖੀ, ਮੈਂ ਜੀ ਬੜਾ ਪਰੇਸ਼ਾਨ। ਬੜਾ ਪਰੇਸ਼ਾਨ ਕਿਉਂ? ਪਰੇਸ਼ਾਨ ਤਾਂ ਮੰਨਿਆ ਚਲੋ ਦੁਨੀਆ ਹੀ ਪਰੇਸ਼ਾਨ ਹੈ, ਬੜਾ ਪਰੇਸ਼ਾਨ ਕਿਉਂ? ਕਿਉਂ? ਕਿਉਂਕਿ ਜੀ ਮੇਰੀ ਇੰਨੀ ਜ਼ਿੰਦਗੀ ਲੰਘਦੀ, ਮੇਰਾ ਕੱਖ ਨਹੀਂ ਬਣਿਆ, ਮੈਂ ਇੰਨਾ ਕੁਝ ਕੀਤਾ, ਮੇਰੇ ਪੱਲੇ ਕੁਝ ਨਹੀਂ। ਪੱਲੇ ਕੁਝ ਨਹੀਂ ਹੋਣ ਦਾ ਮਤਲਬ ਕੀ ਹੋਇਆ? ਕਿਤੇ ਨਾ ਕਿਤੇ ਹੋ ਸਕਦਾ ਸਾਡੇ ਸਿਤਾਰੇ, ਸਾਡੇ ਗ੍ਰਹਿ ਹੀ ਇਦਾਂ ਦੇ ਹੋਣ ਕਿ ਸਾਡੇ ਇਨਕਮ ਖਰਚੇ ਬਰਾਬਰ ਹੁੰਦੇ ਹੋਣ। ਤਾਂ ਕੀ ਕਰੋ? ਖਰਚੇ ਨੂੰ ਵਧਾਓ, ਇਨਕਮ ਆਉਣੀ ਸ਼ੁਰੂ ਹੋ ਜਾਏ। ਕਿੱਥੋਂ ਆਏਗੀ? ਲੈ ਜਿਹਨੇ ਖਰਚੇ ਦੇਣੇ ਆ ਉਹਨੇ ਇਨਕਮ ਤੇ ਦੇ ਦੇਣੀ ਹੈ, ਸਮਝਦਾਰ ਹੋ ਨਾ। ਚਲੋ ਧਨੂ ਰਾਸ਼ੀ ਦਾ ਜਾਣਾਂਗੇ ਇਹ ਸਾਲ ਕਿਸ ਤਰ੍ਹਾਂ ਦਾ ਜਾਏਗਾ ਲੌਜੀਕਲੀ, ਕਿਉਂਕਿ ਧਨੂ ਰਾਸ਼ੀ ਦਾ ਮਾਲਕ ਪਹਿਲਾਂ ਤੇ ਆਪਾਂ ਧਨੂ ਰਾਸ਼ੀ ਵਾਲਿਆਂ ਨੇ ਜਾਣਦੇ ਹਾਂ। ਕਾਲ ਪੁਰਸ਼ ਦੀ ਨੌਂ ਨੰਬਰ ਦੀ ਰਾਸ਼ੀ ਦਾ ਮਾਲਕ ਹੈ ਬ੍ਰਹਿਸਪਤ, ਜਿਸ ਨੂੰ ਆਪਾਂ ਨੌਂ ਨੰਬਰ ਦੀ ਰਾਸ਼ੀ ਕਹਿੰਦੇ ਹਾਂ। ਨੌਵਾਂ ਖਾਨਾ ਧਰਮ ਕਰਮ ਦਾ ਕਾਰਕ ਮੰਨਿਆ ਜਾਂਦਾ ਹੈ, ਇਸ ਕਰਕੇ ਬ੍ਰਹਿਸਪਤ ਵੀ ਉਸ ਦੇ ਨਾਲ ਧਰਮ ਕਰਮ ਦੇ ਕੰਮਾਂ ਦੇ ਵਿੱਚ ਜੋ ਜੋ ਅਸੀਂ ਕਰਦੇ ਹਾਂ ਇਹ ਗੁਰੂ ਪਰਮਾਤਮਾ ਦੀ ਕਿਰਪਾ ਦੇ ਅਨੁਸਾਰ ਹੀ ਕਰਦੇ ਹਾਂ। ਇਹ ਹਰ ਕਿਸੇ ਦੀ ਸੋਚ ਇਸੇ ਕਰਕੇ ਬਣਦੀ ਆ ਕਿਉਂਕਿ ਨੌਂ ਨੰਬਰ ਦੀ ਰਾਸ਼ੀ ਦਾ ਮਾਲਕ ਕੌਣ ਹੈ? ਬ੍ਰਹਿਸਪਤ। ਇੱਕ ਹੋਰ ਗੱਲ ਦੱਸ ਦਈਏ, ਬਾਰਾਂ ਨੰਬਰ ਦੀ ਰਾਸ਼ੀ ਦਾ ਮਾਲਕ ਵੀ ਬ੍ਰਹਿਸਪਤ ਹੈ। ਬ੍ਰਹਿਸਪਤ ਮਤਲਬ ਮੋਕਸ਼। ਬਾਰਾਂ ਨੰਬਰ ਦੀ ਰਾਸ਼ੀ ਖਤਮ, ਮਤਲਬ ਜਦੋਂ ਇਨਸਾਨ ਇਸ ਦੁਨੀਆ ਤੋਂ ਜਾਂਦਾ ਹੈ ਤੇ ਉਹ ਬ੍ਰਹਿਸਪਤ ਮਤਲਬ ਉਸ ਪਰਮਾਤਮਾ ਦੀ ਸ਼ਰਨ ਚ ਚਲੇ ਜਾਂਦਾ ਹੈ, ਆਪਾਂ ਸਾਰੇ ਜਾਣਦੇ।
ਕਿਵੇਂ ਜਾਂਦਾ, ਕਿੱਦਾਂ ਜਾਂਦਾ, ਕਿਵੇਂ ਜਾਂਦਾ, ਇਹ ਮੁੱਦਾ ਨਹੀਂ ਆਪਣਾ, ਹਨਾ? ਤਾਂ ਇਹ ਦੋ ਰਾਸ਼ੀਆਂ ਇਸੇ ਕਰਕੇ ਹੀ ਨੌਂ ਤੇ ਬਾਰਾਂ ਨੰਬਰ ਦੀ ਰਾਸ਼ੀ ਦਿੱਤੀ ਗਈ ਹੈ। ਲੌਜੀਕ ਹੈ ਬਾਈ ਜੋਤਿਸ਼ ਦਾ, ਇਹ ਤੇ ਤੁਸੀਂ ਸਮਝਦਾਰ ਹੋ ਨਾ, ਸਮਝਦੇ ਹੀ ਹੋ। ਤਾਂ ਕੀ ਹੋਇਆ? ਨੌਂ ਨੰਬਰ ਦੀ ਰਾਸ਼ੀ ਸਾਡਾ ਕਰਮ, ਸਾਡੀ ਕਿਸਮਤ, ਤੇ ਕਿਸਮਤ ਕਿਹਦੇ ਦੁਆਰਾ ਲਿਖੀ ਜਾਂਦੀ ਹੈ? ਉਸ ਬ੍ਰਹਿਸਪਤ ਦੁਆਰਾ, ਉਸ ਪਰਮਾਤਮਾ ਦੁਆਰਾ ਜਿਸ ਨੇ ਸਾਨੂੰ ਇਸ ਧਰਤੀ ਤੇ, ਇਹ ਧਰਤੀ ਵੀ ਉਸਨੇ ਸਿਰਜੀ ਹੈ ਜਿਸ ਦੁਆਰਾ ਅਸੀਂ ਇੱਥੇ ਬੈਠੇ ਹਾਂ। ਪਰ ਪ੍ਰਭਾਵ ਇੱਥੇ ਕਿਸ ਚੀਜ਼ ਦਾ ਹੈ? ਜਿਸ ਦੇ ਘਰ ਚ ਆਏ ਆ ਨਾ, ਜਿਹਦੇ ਘਰ 'ਚ ਮਹਿਮਾਨ ਬਣ ਕੇ ਜਾਂਦੇ ਹੋ ਨਾ, ਉਹਦਾ ਹੀ ਪ੍ਰਭਾਵ ਸਾਡੇ ਤੇ ਪੈਂਦਾ, ਉੱਥੇ ਜਾ ਕੇ ਅਸੀਂ ਕੁਝ ਕਰ ਨਹੀਂ ਸਕਦੇ। ਤਾਂ ਇਹ ਧਰਤੀ ਕਿਹਦੀ ਹੈ? ਸ਼ੁੱਕਰ ਦੀ। ਤਾਂ ਸ਼ੁੱਕਰ ਦਾ ਪ੍ਰਭਾਵ ਵੀ ਪੈਂਦਾ ਹੈ। ਤਾਂ ਨੌਂ ਨੰਬਰ ਦੀ ਰਾਸ਼ੀ, ਚਲੋ ਇਹ ਜੋਤਿਸ਼ ਦੀਆਂ ਗੱਲਾਂ ਨੇ, ਆਪਾਂ ਬਾਅਦ ਚ ਕਰਾਂਗੇ। ਨੌਂ ਨੰਬਰ ਦੀ ਰਾਸ਼ੀ ਦਾ ਮਾਲਕ ਬ੍ਰਹਿਸਪਤ ਸਾਲ ਦੇ ਸ਼ੁਰੂਆਤ ਵਿੱਚ ਹੀ ਸੂਰਜ ਬੁੱਧ ਦੀ ਯੁਤੀ ਲਗਨ ਵਿੱਚ ਬਣੇਗੀ, ਕੱਲੇ ਸੂਰਜ ਤੇ ਮੰਗਲ ਦੀ ਬਣੇਗੀ, ਮੰਗਲ ਵੀ ਆ ਜਾਏਗਾ ਨਾਲ ਮਿਲ ਕੇ। ਮੰਗਲ ਜਦੋਂ ਹੁਣ ਧਨੂ ਰਾਸ਼ੀ ਵਿੱਚ ਰਵੇਗਾ ਤਾਂ ਮੰਗਲ ਕੌਣ ਹੈ? ਮੰਗਲ ਮਿੱਤਰ ਹੀ ਹੈ। ਕਿਹਦਾ? ਬ੍ਰਹਿਸਪਤ ਦਾ। ਤੇ ਇਹ ਤੁਹਾਨੂੰ ਸਾਲ ਦੀ ਸ਼ੁਰੂਆਤ ਵਿੱਚ ਕਾਫੀ ਜ਼ਿਆਦਾ ਕੌਨਫੀਡੈਂਸ ਦੇਣ ਵਾਲਾ। ਪਰ ਇਨਵੈਸਟਮੈਂਟ ਤੁਸੀਂ ਉਦੋਂ ਕਰਨੀ ਹੈ ਜਦੋਂ ਬੁੱਧ ਸੂਰਜ ਦੀ ਯੁਤੀ ਮਕਰ ਸੰਕ੍ਰਾਂਤੀ ਤੇ ਦੂਸਰੇ ਸਥਾਨ ਵਿੱਚ ਆ ਜਾਏਗੀ। ਤਾਂ ਸਾਲ ਦੀ ਸ਼ੁਰੂਆਤ ਵਿੱਚ ਕੀਤਾ ਗਿਆ ਬਿਜ਼ਨਸ ਬਿਜ਼ਨਸਕਾਰਾਂ ਲਈ ਚੰਗਾ ਫਾਇਦੇਮੰਦ ਹੋ ਸਕਦਾ ਹੈ, ਇਨਵੈਸਟਮੈਂਟ ਚੰਗੀ ਹੋ ਸਕਦੀ ਹੈ। ਇਸ ਸਾਲ ਧਿਆਨ ਰੱਖਣਾ ਤੁਸੀਂ, ਇਸ ਸਾਲ ਜਰ ਜੋਰੂ ਜ਼ਮੀਨ ਦੇ ਝਗੜੇ ਤੋਂ ਬਚਣਾ ਹੈ। ਬ੍ਰਹਿਸਪਤ ਤੁਹਾਡੇ ਇਸ ਸਮੇਂ ਤਕਰੀਬਨ ਕਿੱਥੇ ਪੰਜਵੇਂ ਸਥਾਨ 'ਚ ਚੱਲ ਰਿਹਾ ਏ ਤੇ ਨਾਲ ਤੁਹਾਡੇ ਲਗਨ ਦਾ ਮਾਲਕ ਹੈ। ਅੱਛੀ ਸੋਚ ਦੇ ਮਾਲਕ ਹੁੰਦੇ ਆ, ਕਰਮ ਤੇ ਵਿਸ਼ਵਾਸ ਕਰਨ ਵਾਲੇ ਹੁੰਦੇ ਆ, ਆਪਣੀ ਕਿਸਮਤ ਤੇ ਵਿਸ਼ਵਾਸ ਕਰਨ ਵਾਲੇ ਹੁੰਦੇ ਆ, ਕਿਉਂਕਿ ਬ੍ਰਹਿਸਪਤ ਇਸ ਦਾ ਮਾਲਕ ਹੈ, ਆਪਾਂ ਦੱਸਿਆ ਨਾ ਨੌਂ ਨੰਬਰ ਦੀ ਰਾਸ਼ੀ ਦਾ। ਤਾਂ ਬਿਜ਼ਨਸ ਕਰਨ ਵਾਲਿਆਂ ਦੀ ਸੋਚ ਕੀ ਹੈ, ਕਿਸ ਤਰ੍ਹਾਂ ਦੀ ਸੋਚ ਹੋਏਗੀ? ਆਪਣੀ ਕਿਸਮਤ ਤੇ ਭਰੋਸਾ ਕਰਕੇ ਕੀਤੇ ਗਏ ਕੰਮ, ਯਾਨੀ ਕਿ ਕਰ ਲੈਣਾ ਹੈ, ਪਰਮਾਤਮਾ ਦਾ ਸਾਥ ਰਹਿਣਾ ਹੈ, ਅਸੀਂ ਅੱਛੇ ਕਰਮ ਕਰਨੇ ਆ, ਉਸ ਕਰਮ ਦਾ ਫਲ ਸਾਨੂੰ ਅੱਛਾ ਮਿਲਣਾ ਹੈ। ਇਹ ਸੋਚ ਵਾਲੇ ਹੁੰਦੇ ਆ ਨੌਂ ਨੰਬਰ ਰਾਸ਼ੀ ਵਾਲੇ, ਠੀਕ ਆ। ਤਾਂ ਇਸਨਾਂ ਦੀ ਸੋਚ ਦੇ ਨਾਲ ਬਾਕੀ ਗ੍ਰਹਿਾਂ ਦਾ ਪ੍ਰਭਾਵ, ਜਿੱਦਾਂ ਮੰਗਲ ਹੈ, ਮੰਗਲ ਇਸ ਦੇ ਬਾਰ੍ਹਵੇਂ ਖਾਨੇ ਦਾ ਮਾਲਕ ਵੀ ਹੈ ਤੇ ਮੰਗਲ ਇਹਨਾਂ ਦੇ ਸੋਚ ਦਾ ਮਾਲਕ ਵੀ ਹੈ, ਜੋ ਲਗਨ ਚ ਆ ਕੇ ਬੈਠੇਗਾ ਤੇ ਸ਼ੁਭ ਕਰੇਗਾ। ਸਾਲ ਦੀ ਸ਼ੁਰੂਆਤ ਵਿੱਚ ਹੀ ਕੌਨਫੀਡੈਂਸ ਵਧਾਏਗਾ, ਮਿਸਤਰੀ ਵਗੈਰਾ ਲੱਗਣਗੇ ਤੁਹਾਡੇ, ਕੰਸਟਰਕਸ਼ਨ ਦਾ ਕੰਮ ਹੋਏਗਾ, ਬੜੇ ਸੌਖੇ ਤਰੀਕੇ ਨਾਲ ਬੜਾ ਵਧੀਆ ਘਰ, ਮਕਾਨ, ਗੱਡੀ ਤੁਹਾਡੀ ਬਣ ਜਾਏਗੀ। ਜੀ ਹਾਂ, ਬਿਲਕੁਲ ਜ਼ਰੂਰੀ ਹੈ ਆਪਣੇ ਘਰ, ਮਕਾਨ ਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਤੁਹਾਡੇ ਲਈ ਇਹ ਵੀਹ ਸੌ ਚੌਵੀ ਬਹੁਤ ਅੱਛਾ ਜਾਣ ਵਾਲਾ ਹੈ। ਖਾਸ ਤੌਰ ਤੇ ਘਰ, ਮਕਾਨ, ਗੱਡੀ ਦਾ ਸੁੱਖ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਨੂੰ ਮਿਲਣੇ ਹੀ ਵਾਲਾ ਹੈ। ਬਿਲਕੁਲ ਕੋਸ਼ਿਸ਼ ਤੇ ਤੁਸੀਂ ਕਰਨੀ ਹੈ, ਪਰ ਸਿਤਾਰੇ ਕਿਸਮਤ ਦੇ ਤੁਹਾਡੇ ਸਾਥ ਜ਼ਰੂਰ ਦੇਣਗੇ, ਠੀਕ। ਤੇ ਹੁਣ ਗੱਲ ਕਰਦੇ ਹਾਂ ਆਪਾਂ ਵਿਦਿਆਰਥੀਆਂ ਲਈ ਇਹ ਸਾਲ ਕਿਸ ਤਰ੍ਹਾਂ ਦਾ ਜਾਏਗਾ। ਸਾਲ ਦੀ ਸ਼ੁਰੂਆਤ ਵਿੱਚ ਤੁਹਾਡੇ ਲਗਨ, ਤੁਹਾਡੀ ਰਾਸ਼ੀ ਦਾ ਮਾਲਕ ਬ੍ਰਹਿਸਪਤ ਜੋ ਹੈ ਤੁਹਾਡੀ ਰਾਸ਼ੀ ਤੋਂ ਪੰਜਵੇਂ ਸਥਾਨ ਵਿੱਚ ਮੰਗਲ ਦੇ ਘਰ 'ਚ ਰਹੇਗਾ। ਬ੍ਰਹਿਸਪਤ ਸ਼ੁਭ ਰਹੇਗਾ, ਬਹੁਤ ਅੱਛਾ ਰਹੇਗਾ ਤੇ ਨਾਲ ਹੀ ਇੱਥੇ ਬੈਠ ਕੇ ਜੋ ਬ੍ਰਹਿਸਪਤ ਹੈ ਤੁਹਾਡੀ ਪੜ੍ਹਾਈ ਨੂੰ ਤੇ ਤੁਹਾਡੇ ਗਿਆਨ ਵਿੱਚ ਵਾਧਾ ਕਰੇਗਾ। ਤਾਂ ਗਿਆਨ ਵਿੱਚ ਵਾਧੇ ਲਈ ਕਹਿ ਸਕਦੇ ਆਪਾਂ ਇਹ ਸਾਲ ਅੱਛਾ ਹੈ। ਕੋਈ ਤੁਸੀਂ ਡਿਗਰੀ ਕਰਨੀ ਹੈ, ਕੋਈ ਪੀ ਐਚ ਡੀ ਕਰਨੀ ਹੈ, ਕੋਈ ਬੁੱਕਸ ਦੇ ਵਿੱਚ ਕੋਈ ਅੱਗੇ ਜਾਣਾ ਚਾਹੁੰਦੇ ਹੋ ਤੁਸੀਂ, ਜਾਂ ਕੋਈ ਬੁੱਕਸ ਲਿਖਣੀ ਚਾਹੁੰਦੇ ਹੋ, ਲਿਖਤਕਾਰ ਹੋ ਤੁਸੀਂ, ਤੁਸੀਂ ਸੰਗੀਤ ਕੰਮ ਕਰਦੇ ਹੋ, ਤਾਂ ਤੁਹਾਡੇ ਲਈ ਇਹ ਸਾਲ ਬੈਸਟ ਹੈ।
ਪੂਰਾ ਰਿਜ਼ਲਟ ਮਿਲੇਗਾ। ਪਰ ਮਈ ਤੋਂ ਬਾਅਦ ਜਦੋਂ ਇੱਥੋਂ ਬ੍ਰਹਿਸਪਤ ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਵਿੱਚ ਜਾਏਗਾ, ਯਾਨੀ ਸ਼ੁੱਕਰ ਦੇ ਘਰ ਵਿੱਚ ਜਾਏਗਾ, ਤਾਂ ਉਸ ਟਾਈਮ ਤੇ ਜਦੋਂ ਛੇਵੇਂ ਬ੍ਰਹਿਸਪਤ ਹੋਏਗਾ ਤਾਂ ਤਕਰੀਬਨ ਤਕਰੀਬਨ ਆਪਣੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਹੈ। ਜਦੋਂ ਮੇਰੇ ਰੋਗ ਦਾ, ਬਿਮਾਰੀ ਦੇ ਕਾਰਕ ਦੇ ਖਾਨੇ ਵਿੱਚ ਮੈਂ ਜਾ ਕੇ ਬੈਠ ਗਈ ਤਾਂ ਕਿਸੇ ਨਾ ਕਿਸੇ ਤਰ੍ਹਾਂ ਦੀ ਚਿੰਤਾ, ਰੋਗ, ਬਿਮਾਰੀ ਕਰਜ਼ੇ ਦੇ ਲਈ ਹੋ ਸਕਦੀ ਹੈ। ਤਾਂ ਇਸ ਟਾਈਮ ਤੇ ਤੁਸੀਂ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਕੀ ਕਰਨਾ ਹੈ? ਇੱਕ ਪੀਲਾ ਕੱਪੜਾ ਗੰਗਾ ਜਲ ਨਾਲ ਧੋ ਕੇ ਰੱਖ ਦੇਣਾ ਤੇ ਹਲਦੀ ਕਦੇ-ਕਦੇ ਧਾਰਮਿਕ ਸਥਾਨ ਤੇ ਦਿੰਦੇ ਰਹਿਣਾ ਹੈ। ਨਾਲੋਂ ਨਾਲ ਆਪਾਂ ਤੁਹਾਨੂੰ ਉਪਾਅ ਵੀ ਦੱਸਦੇ ਰਹਿੰਦੇ ਹਾਂ। ਦੂਸਰੀ ਗੱਲ ਇਹ ਹੋ ਗਈ ਪੜ੍ਹਾਈ ਲਈ ਵਿਦਿਆਰਥੀਆਂ ਲਈ, ਤੇ ਤੀਜਾ ਵਿਦੇਸ਼ ਜਾਣ ਵਾਲਿਆਂ ਲਈ ਇਹ ਸਾਲ ਜੋ ਹੈ ਸ਼ੁਭ ਜਾਵੇ, ਇਸ ਦੇ ਲਈ ਆਪਾਂ ਰਾਹੂ ਤੇ ਕੇਤੂ ਦੇਖਾਂਗੇ। ਹੁਣ ਰਾਹੂ ਤੇ ਕੇਤੂ ਦੀ ਜੋ ਸਥਿਤੀ ਬਣੀ ਹੋਈ ਹੈ ਤਾਂ ਰਾਹੂ ਤੁਹਾਡੇ ਚੌਥੇ ਸਥਾਨ ਵਿੱਚ ਬ੍ਰਹਿਸਪਤ ਦੇ ਘਰ 'ਚ ਹੀ ਆ ਤੇ ਬ੍ਰਹਿਸਪਤ ਤੁਹਾਡੇ ਲਗਨ ਦਾ ਮਾਲਕ ਹੈ। ਤਾਂ ਰਾਹੂ ਇੱਥੇ ਬੈਠ ਕੇ ਕੀ ਕਰ ਰਿਹਾ? ਰਾਹੂ ਇੱਥੇ ਬੈਠ ਕੇ ਤੁਹਾਨੂੰ ਘਰ ਤੋਂ ਦੂਰ ਜਾ ਕੇ ਕੰਮ ਕਾਰ ਕਰਨ ਲਈ ਉਤੇਜਿਤ ਕਰੇਗਾ, ਹਨਾ, ਘਰ ਤੋਂ ਦੂਰ ਭੇਜੇਗਾ। ਤਾਂ ਹੋ ਸਕਦਾ ਤੁਹਾਡੀ ਸ਼ਿਫਟਿੰਗ ਕਿਤੇ ਹੋ ਜਾਵੇ, ਤਾਂ ਤੁਸੀਂ ਵਿਦੇਸ਼ ਵੀ ਜਾ ਸਕਦੇ ਹੋ। ਘਰ ਤੋਂ ਦੂਰ ਜਾ ਕੇ ਕਿਸੇ ਹੋਰ ਸ਼ਹਿਰ ਵਿੱਚ ਬਿਜ਼ਨਸ, ਨੌਕਰੀ, ਕੰਮ ਕਰਨ ਲਈ ਤੁਹਾਨੂੰ ਚੰਗੇ ਮੌਕੇ ਮਿਲ ਸਕਦੇ ਆ, ਹਨਾ। ਤੇ ਤੀਸਰੀ ਗੱਲ ਹੁਣ ਆਪਾਂ ਕਰਾਂਗੇ ਕਿ ਨੌਕਰੀ ਕਰਨ ਵਾਲਿਆਂ ਲਈ, ਨੌਕਰੀ ਕਰਨ ਵਾਲਿਆਂ ਲਈ ਜੋ ਤੁਸੀਂ ਜੌਬ ਵਗੈਰਾ ਕਰਦੇ ਹੋ ਤਾਂ ਤੁਹਾਡੇ ਲਈ ਇਹ ਸਾਲ ਬੈਸਟ ਕਿਸ ਤਰ੍ਹਾਂ ਹੋ ਸਕਦਾ ਹੈ। ਸੂਰਜ ਤੇ ਮੰਗਲ ਦੀ ਸਥਿਤੀ ਦੇ ਮੁਤਾਬਕ ਤੁਹਾਡੀ ਕੀਤੀ ਗਈ ਮਿਹਨਤ ਤੁਹਾਨੂੰ ਪੂਰਾ ਫਲ ਦੇਵੇਗੀ। ਤਕਰੀਬਨ ਤਕਰੀਬਨ ਤੇਰਾਂ ਫਰਵਰੀ ਨੂੰ ਸੂਰਜ ਮਹਾਰਾਜ ਕੁੰਭ ਰਾਸ਼ੀ ਵਿੱਚ ਜਾਣਗੇ ਸ਼ਨੀ ਤੇ, ਜੋ ਤੁਹਾਡੀ ਕਿਸਮਤ ਦੇ ਮਾਲਕ ਨੇ, ਨੌਵੇਂ ਖਾਨੇ ਦੇ ਮਾਲਕ ਨੇ, ਤੇ ਕੁੰਭ ਰਾਸ਼ੀ ਵਿੱਚ ਬੈਠ ਕੇ ਕਿਸਮਤ ਦੇ ਸਥਾਨ ਨੂੰ ਦੇਖਣਗੇ। ਬੇਸ਼ੱਕ ਭਾਈ ਭੈਣਾਂ ਨਾਲ ਇਸ ਟਾਈਮ ਤੇ ਸੰਬੰਧ ਖਰਾਬ ਹੋ ਸਕਦੇ ਆ, ਪਰ ਜਦੋਂ ਸੂਰਜ ਆਪਣੇ ਘਰ ਨੂੰ ਦੇਖੇਗਾ ਤਾਂ ਚਮਕਾਏਗਾ, ਤੁਹਾਡੀ ਤਰੱਕੀ ਕਰਾਏਗਾ। ਤਾਂ ਫਰਵਰੀ ਦੇ ਮਹੀਨੇ ਵਿੱਚ, ਮਾਰਚ ਦੇ ਮਹੀਨੇ ਵਿੱਚ ਸੱਤ ਮਾਰਚ ਨੂੰ ਸ਼ੁੱਕਰ ਕੁੰਭ ਵਿੱਚ ਚਲਾ ਜਾਏਗਾ ਤੇ ਸ਼ੁੱਕਰ ਦਾ ਨਾਲ ਬੈਠਣਾ, ਤੁਹਾਡੀ ਇਨਕਮ ਦੇ ਮਾਲਕ ਦਾ, ਤੁਹਾਡੇ ਪ੍ਰੋਫਿਟ ਦੇ ਮਾਲਕ ਦਾ ਨਾਲ ਬੈਠਣਾ ਹੋਰ ਜ਼ਿਆਦਾ ਸ਼ੁਭ ਕਰੇਗਾ। ਤਾਂ ਇਸ ਟਾਈਮ ਤੇ ਵੀ ਤੁਹਾਡੀ ਇਨਕਮ, ਤੁਹਾਡੀ ਤਨਖਾਹ ਵਿੱਚ ਵਾਧਾ ਹੋ ਸਕਦਾ ਮਾਰਚ ਤੋਂ ਬਾਅਦ ਕਹਿ ਸਕਦੇ ਹਾਂ ਆਪਾਂ। ਤੇ ਨਾਲ ਹੀ ਤਕਰੀਬਨ ਜੋ ਸੱਤ ਮਾਰਚ ਨੂੰ ਮੀਨ ਰਾਸ਼ੀ ਵਿੱਚ, ਜੋ ਧਨੂ ਰਾਸ਼ੀ ਵਿੱਚ ਜਾਂ ਮੀਨ ਰਾਸ਼ੀ ਵਿੱਚ ਜਾਂ ਗ੍ਰਹਿਾਂ ਦੇ ਜੋ ਪਰਿਵਰਤਨ ਹੋਣਾ ਹੈ, ਸੂਰਜ ਦਾ ਬੈਠਣਾ ਹੈ, ਤਾਂ ਇਹ ਵੀ ਸੂਰਜ ਜਦੋਂ ਜਦੋਂ ਤੁਹਾਡੀ ਕਿਸਮਤ ਦਾ ਮਾਲਕ ਜਿਸ ਜਿਸ ਘਰ ਵਿੱਚ ਜਾਏਗਾ ਉਸ ਉਸ ਟਾਈਮ ਤੇ ਅੱਛੀ ਤਰ੍ਹਾਂ ਨਾਲ ਤੁਹਾਡੀ ਤਰੱਕੀ, ਤੁਹਾਡਾ ਕੰਮਕਾਰ, ਤੁਹਾਡੀ ਸੋਚ ਅਨੁਸਾਰ ਤੁਹਾਨੂੰ ਪੂਰੀ ਤਰ੍ਹਾਂ ਨਾਲ ਸ਼ੁਭ ਫਲ ਮਿਲਣਗੇ, ਜ਼ਰੂਰ ਮਿਲਣਗੇ। ਮੰਗਲ ਦੀ ਸਥਿਤੀ ਪ੍ਰਭਾਵਿਤ ਕਰੇਗੀ। ਮਿੱਤਰ ਗ੍ਰਹਿ ਕਿਹੜੇ ਨੇ ਵੀ ਜਾਣੋ। ਧਨੂ ਰਾਸ਼ੀ ਵਾਲਿਆਂ ਦਾ ਮਿੱਤਰ ਗ੍ਰਹਿ ਆ ਜੀ ਮੰਗਲ, ਸੂਰਜ ਤੇ ਚੰਦਰ, ਤੇ ਨਾਲ ਬ੍ਰਹਿਸਪਤ ਤੇ ਤੁਹਾਡੇ ਲਗਨ ਦਾ ਮਾਲਕ ਹੀ ਹੈ, ਉਹਨੇ ਤੇ ਸ਼ੁਭ ਹੋਣਾ ਹੀ ਹੈ ਤੇ ਉਹਨੇ ਤੇ ਤੁਹਾਨੂੰ ਸ਼ੁਭ ਫਲ ਦੇ ਹੀ ਜਾਣੇ ਆ। ਤੇ ਨਾਲ ਹੀ ਕੇਤੂ ਜੋ ਹੈ ਇਸ ਸਾਲ ਪੂਰੇ ਤੁਹਾਡੇ ਦਸਵੇਂ ਸਥਾਨ ਵਿੱਚ ਰਹੇਗਾ। ਪੂਰਾ ਸਾਲ ਰਾਹੂ ਕੇਤੂ ਦੀ ਯੁਤੀ ਜੋ ਹੈ ਜਾਂ ਸਥਿਤੀ ਜੋ ਹੈ ਤੁਹਾਡੇ ਦਸਵੇਂ ਸਥਾਨ ਵਿੱਚ ਰਹਿਣ ਵਾਲੀ ਹੈ। ਤਾਂ ਦਸਵੇਂ ਬੈਠਾ ਕੇਤੂ ਜੋ ਹੈ ਤੁਹਾਡੇ ਕੇਤੂ ਪਿਤਾ ਦੇ ਸਥਾਨ 'ਚ ਬੈਠੇਗਾ, ਬੁੱਧ ਦੀ ਰਾਸ਼ੀ 'ਚ ਬੈਠੇਗਾ ਤੇ ਬੁੱਧ ਦੇ ਇਹ ਰਾਸ਼ੀ ਵਿੱਚ ਬੈਠ ਕੇ ਕੇਤੂ ਜ਼ਿਆਦਾ ਸ਼ੁਭ ਫਲ ਨਹੀਂ ਦਿੰਦਾ। ਤਾਂ ਇਸ ਕਰਕੇ ਸੱਟ ਚੋਟ ਤੋਂ ਬਚਣਾ ਹੈ, ਪਿਤਾ ਦੀ ਸਿਹਤ ਦਾ ਧਿਆਨ ਰੱਖਣਾ ਹੈ ਤੇ ਕਹਿ ਸਕਦੇ ਹਾਂ ਆਪਾਂ ਪਿਤਾ ਦੇ ਕੰਮਕਾਰ ਲਈ, ਤਰੱਕੀ ਲਈ ਬੇਸ਼ੱਕ ਅੱਛਾ ਹੈ, ਪਰ ਉਹਨਾਂ ਦੀ ਸਿਹਤ ਥੋੜੀ ਖਰਾਬ ਹੋ ਸਕਦੀ ਹੈ। ਤਾਂ ਮਾਤਾ ਪਿਤਾ ਦੀ ਸਿਹਤ ਲਈ ਤੁਸੀਂ ਰਾਹੂ ਕੇਤੂ ਨੂੰ ਸ਼ਾਂਤ ਕਰਨ ਦੇ ਲਈ ਕੀ ਕਰ ਸਕਦੇ ਹੋ? ਕਦੇ-ਕਦੇ ਸ਼ਹਿਦ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਮੰਗਲ ਦੀ ਐਨਰਜੀ ਨਾਲ ਕੇਤੂ ਸ਼ਾਂਤ ਰਹੇਗਾ ਤੇ ਨਾਲ ਤੁਸੀਂ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ, ਬੁੱਧ ਨੂੰ ਸ਼ੁਭ ਕਰਨ ਲਈ ਜਿਸ ਘਰ ਵਿੱਚ ਕੇਤੂ ਹੈ, ਕੰਜਕਾਂ ਨੂੰ ਟੌਫੀਆਂ, ਫਲ ਦਾਨ ਕਰ ਸਕਦੇ ਹੋ। ਠੀਕ ਹੈ ਜੀ। ਤੇ ਹੁਣ ਰਹਿ ਗਿਆ ਕਿ ਆਪਾਂ ਦੱਸੀਏ ਕਿ ਨੰਬਰਸ ਦੇ ਮੁਤਾਬਕ, ਨੰਬਰੋਲੋਜੀ ਦੇ ਮੁਤਾਬਕ ਇਹ ਸਾਲ ਤੁਹਾਡਾ ਕਿੱਦਾਂ ਦਾ ਰਹੇਗਾ। ਵੀਹ ਸੌ ਚੌਵੀ ਅੱਠ ਨੰਬਰ ਬਣਦਾ ਹੈ ਤੇ ਅੱਠ ਨੰਬਰ ਜੋ ਹੈ ਤਕਰੀਬਨ ਸ਼ਨੀ ਦਾ ਹੈ, ਆਪਾਂ ਹਰ ਵਾਰ ਤੁਹਾਨੂੰ ਦੱਸ ਰਹੇ ਹਾਂ। ਤੇ ਸ਼ਨੀ ਤੇ ਬ੍ਰਹਿਸਪਤ ਮਿੱਤਰ ਹੀ ਨੇ, ਕੋਈ ਦੁਸ਼ਮਣੀ ਨਹੀਂ ਹੈ। ਕੁੰਭ ਰਾਸ਼ੀ 'ਚ ਬੈਠਾ ਹੋਇਆ ਸ਼ਨੀ ਪੂਰਾ ਸਾਲ ਕੁੰਭ ਰਾਸ਼ੀ 'ਚ ਬਹਿਣ ਵਾਲਾ ਹੈ। ਨਾਲ ਦੇ ਘਰ 'ਚ ਰਾਹੂ ਬੈਠਾ ਤੇ ਸ਼ਨੀ ਦੀ ਪਾਵਰ ਤੇ ਵਧੀ ਹੋਈ ਹੈ, ਹੈਨਾ। ਜਦੋਂ ਗਵਾਂਢੀ ਚੰਗਾ ਹੋਵੇ ਨਾ ਤਾਂ ਨਾਲ ਗਵਾਂਢੀ ਦੀ ਆਪਣੇ ਆਪ ਹੀ ਪ੍ਰਸ਼ੰਸਾ ਵੱਧ ਜਾਂਦੀ ਹੈ ਕਿ ਸਾਡੀ ਤੇ ਬਣਦੀ ਹੈ, ਨਾਲ ਦਿਆਂ ਨੇ ਆ ਹੀ ਜਾਣਾ ਹੈ। ਤੇ ਬਸ ਸ਼ਨੀ ਰਾਹੂ ਕੌਣ ਨੇ? ਮਿੱਤਰ। ਤੇ ਬ੍ਰਹਿਸਪਤ ਜੋ ਹੈ ਉਹ ਵੀ ਨਾਲ ਦੇ ਘਰ ਹੀ ਬੈਠਾ ਹੈ। ਤਾਂ ਸ਼ਨੀ ਦੀ ਤੀਜੀ ਦ੍ਰਿਸ਼ਟੀ ਬ੍ਰਹਿਸਪਤ ਤੇ ਪੈ ਰਹੀ ਹੈ, ਹੈਨਾ। ਤਾਂ ਸ਼ਨੀ ਅੱਠ ਨੰਬਰ, ਬ੍ਰਹਿਸਪਤ ਨੌ ਨੰਬਰ, ਤਾਂ ਇਸ ਕਰਕੇ ਨੁਕਸਾਨ ਨਹੀਂ ਤੁਹਾਡਾ ਹੋਣ ਵਾਲਾ। ਤਾਂ ਚੇਂਜ ਆਫ ਪਲੇਸ ਲਈ, ਕੰਮ ਕਾਰ ਲਈ ਜਿੱਦਾਂ ਆਪਾਂ ਦੱਸਿਆ, ਇਹ ਨੰਬਰ ਤੁਹਾਨੂੰ ਕਾਫੀ ਸਪੋਰਟ ਕਰੇਗਾ। ਘਰ ਮਕਾਨ ਬਣਾਉਣ ਲਈ ਇਹ ਨੰਬਰ ਤੁਹਾਨੂੰ ਚੰਗੀ ਐਨਰਜੀ ਦੇਵੇਗਾ। ਚਾਚੇ ਨਾਲ ਸੰਬੰਧ ਥੋੜੇ ਚੰਗੇ ਸ਼ੁਭ ਰੱਖਣੇ, ਨਾ ਵਿਗੜ ਨਾ ਜਾਣ ਕਿਤੇ, ਤਾਂ ਉਹਦੇ ਲਈ ਵੀ ਚੰਗਾ ਹੈ। ਕੋਖੀ ਦਿਮਾਗ ਰਹੇਗਾ, ਹਰ ਚੀਜ਼ ਸੋਚ ਪੜਤਾਲ ਕੇ ਕਰੋਗੇ ਤੁਸੀਂ ਇਸ ਸਾਲ, ਤੇ ਇਸ ਸਾਲ ਨੰਬਰ ਦੇ ਹਿਸਾਬ ਦੇ ਨਾਲ ਤੁਹਾਨੂੰ ਸ਼ੁਭ ਸ਼ੁਭ ਠੀਕ ਠੀਕ ਜਾਣ ਵਾਲਾ ਹੈ। ਤਾਂ ਬ੍ਰਹਿਸਪਤ ਤੇ ਸ਼ਨੀ ਤੇ ਜਦੋਂ ਬ੍ਰਹਿਸਪਤ ਦੀ ਦ੍ਰਿਸ਼ਟੀ ਦ੍ਰਿਸ਼ਟੀ ਹਟੇਗੀ, ਸ਼ਨੀ ਦੀ ਦ੍ਰਿਸ਼ਟੀ ਜਦੋਂ ਬ੍ਰਹਿਸਪਤ ਤੇ ਮਈ ਤੋਂ ਬਾਅਦ ਹਟੇਗੀ ਤਾਂ ਚੌਥੇ ਸਥਾਨ ਵਿੱਚ ਜਾਏਗਾ, ਤਾਂ ਉਸ ਟਾਈਮ ਤੇ ਸ਼ਨੀ ਤੋਂ ਚੌਥੇ ਬੈਠ ਕੇ ਬ੍ਰਹਿਸਪਤ ਹੋਰ ਸ਼ੁਭ ਫਲ ਦੇਵੇਗਾ। ਕਿਉਂ? ਕਿਉਂਕਿ ਸ਼ੁੱਕਰ ਦੇ ਘਰ ਚਲ ਜਾਏਗਾ ਤੇ ਸ਼ੁੱਕਰ ਕੀ ਹੈ? ਸ਼ਨੀ ਦਾ ਮਿੱਤਰ ਹੀ ਹੈ। ਲੌਜਿਕ ਸਮਝਿਆ ਕਰੋ, ਸਭ ਸਮਝ ਆ ਜਾਏਗਾ। ਹੌਲੀ ਹੌਲੀ ਚੀਜ਼ਾਂ ਨੂੰ ਸਮਝ ਕੇ ਉਸ ਅਨੁਸਾਰ ਚੱਲ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਬਿਲਕੁਲ ਬੈਸਟ ਬਣਾ ਸਕਦੇ ਹੋ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਇਹ ਆਉਣ ਵਾਲਾ ਸਾਲ ਵੀਹ ਸੌ ਚੌਵੀ ਬਹੁਤ ਸ਼ੁਭ ਜਾਵੇ, ਤੁਸੀਂ ਬਹੁਤ ਖੁਸ਼ ਰਹੋ, ਆਪਣੇ ਭੈਣ ਭਾਈ ਨਾਲ ਬਣਾ ਕੇ ਰੱਖੋ ਤੇ ਹਰ ਤਰ੍ਹਾਂ ਦਾ ਸੁੱਖ ਜੋ ਤੁਸੀਂ ਸੋਚਿਆ ਵੀਹ ਸੌ ਤੇਈ ਚ ਨਹੀਂ ਮਿਲਿਆ, ਇਹ ਤੁਹਾਨੂੰ ਵੀਹ ਸੌ ਚੌਵੀ ਚ ਮਿਲ ਜਾਵੇ, ਪਰਮਾਤਮਾ ਕਰੇ। ਸਤਿ ਸ਼੍ਰੀ ਅਕਾਲ।